ਅੱਛਾ, ਜਿਹੜੇ ਤੁਸੀਂ ਐਤਕੀ ਲੋਕ ਸਭਾ ਇਲੈਕਸ਼ਨ ਲੜਿਆ ਸੀ, ਜਿਹੜਾ ਤੁਹਾਡਾ ਮੈਨੀਫੈਸਟੋ ਸੀਗਾ, ਉਹ ਮੈਨੀਫੈਸਟੋ ਦੀ ਰੂਪਰੇਖਾ ਕੀ ਤਿਆਰ ਕਰੀ ਸੀ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡਾ ਉਹਦੇ ਵਿੱਚ ਇਹ ਸੀਗਾ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਕੋਈ ਸ਼ਹਿਰਾਂ ਦੇ ਰਹਿਣ ਵਾਲੇ ਨਹੀਂ ਜਿਹੜਾ ਆਪਾਂ ਨੂੰ ਪਿੰਡਾਂ ਦੀ ਕਾਰਜਕਾਰੀਆਂ ਬਾਰੇ ਜਾਣਕਾਰੀ ਨਾ ਹੋਵੇ। ਤਾਂ ਇੱਕ ਬਹੁਤ ਸਾਰਾ ਜਿਹੜਾ ਲੰਬੇ ਸਮੇਂ ਤੋਂ ਸਮੱਸਿਆ ਚੱਲਦੀ ਆ ਰਹੀ ਆ, ਕਈ ਥਾਈਂ ਧਰਨੇ ਪ੍ਰਦਰਸ਼ਨ ਵੀ ਹੋ ਰਹੇ ਆ ਪਿੰਡਾਂ ਦੇ ਵਿੱਚ ਨਾ, ਜੋ ਪੰਚਾਇਤਾਂ ਦੀਆਂ ਜ਼ਮੀਨਾਂ, ਉਹ ਗਰੀਬ ਵਰਗ ਦਾ ਹਿੱਸਾ ਜਿਹੜਾ, ਚਾਹੇ ਹੱਕ ਕਹੂੰਗਾ ਮੈਂ ਤਾਂ, ਜਿਹੜਾ ਉਹਨਾਂ ਦਾ 33% ਬਣਦਾ, ਕਦੇ ਉਹਨਾਂ ਨੂੰ ਉਹ 'ਚੋਂ ਵਾਹੀ ਦੇ ਲਈ ਮਿਲਿਆ ਨਹੀਂ।
ਅੱਛਾ ਸਰ ਜੀ, ਉਹਦਾ ਕਾਰਨ ਇਹ ਹੈ ਨਾ ਵੀ ਵੀਡੀਓ ਤੌਰ ਤੇ ਮਤਾ ਪਾਇਆ ਜਾਂਦਾ, ਆਵਾਜ਼ਾਂ ਦਿੱਤੀਆਂ ਜਾਂਦੀਆਂ ਗੁਰੂ ਘਰਾਂ ਦੇ ਵਿੱਚ ਤੇ ਸਾਂਝੀ ਜਗ੍ਹਾ ਤੇ ਬੋਲੀ ਹੁੰਦੀ ਹੈ। ਪਰ ਸਾਂਝੀ ਜਗ੍ਹਾ ਤੇ ਜਾ ਕੇ ਜਿਹੜਾ ਮਜ਼ਦੂਰ ਭਾਈਚਾਰਾ ਜਾਂ ਐਸਸੀ, ਬੀਸੀ, ਓਬੀਸੀ ਭਾਈਚਾਰਾ, ਉਹ ਆਪਣੀ ਜ਼ਮੀਨ ਲੈਂਦਾ ਕਾਹਤੋਂ? ਉਹਨਾਂ ਨੂੰ ਲੈਣੀ ਚਾਹੀਦੀ, ਬੋਲੀ ਦੇਣੀ ਚਾਹੀਦੀ ਜਾ ਕੇ।
ਦੇਖੋ, ਇਹ ਜਿਹੜਾ ਇੱਕ ਪ੍ਰੋਸੈਸ ਆ ਦਿਖਾਵੇ ਦੇ ਲਈ, ਉਹ ਪੂਰਾ ਵਧੀਆ ਤਰੀਕੇ ਨਾਲ ਦਿਖਾਇਆ ਜਾਂਦਾ ਵੀ ਅਸੀਂ ਕੀਤਾ ਇੱਦਾਂ, ਮਤੇ ਵੀ ਪਾਏ ਜਾਂਦੇ ਆ, ਅਨਾਉਂਸਮੈਂਟਾਂ ਵੀ ਹੁੰਦੀਆਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਪਰ ਉੱਥੇ ਦੋ ਤਰੀਕੇ ਹੋਰ ਵਰਤੇ ਜਾਂਦੇ, ਜਿਹਦੇ ਤਰੀਕੇ ਉਹਨਾਂ ਤਰੀਕਿਆਂ ਦੇ ਜ਼ਰੀਏ ਜਿਹੜਾ ਹੈਗਾ ਸਾਡਾ ਐਸਸੀ ਭਾਈਚਾਰਾ, ਉਹਨੂੰ ਉਸ ਹੱਕ ਤੋਂ ਵਾਂਝਾ ਰੱਖਿਆ ਜਾਂਦਾ। ਜਿਹਦੇ ਵਿੱਚ ਇੱਕ ਤਾਂ ਇਹ ਆ ਕਿ ਉਹ ਕਈ ਵਾਰ ਤਾਂ ਡੰਮੀ ਬੋਲੀ ਹੁੰਦੀ ਆ, ਉੱਥੇ ਜ਼ਿਮੀਂਦਾਰ ਆਪ ਦੇ ਬੰਦਿਆਂ ਨੂੰ ਖੜਾ ਕੇ, ਖਾਸ ਕਰਕੇ ਜਿਨ੍ਹਾਂ ਪਾਰਟੀਆਂ ਦੀ ਸਰਕਾਰ ਹੁੰਦੀ ਆ, ਉਹਨਾਂ ਦੇ ਨੁਮਾਇੰਦੇ ਜਿਹੜੇ ਦੋ ਚਾਰ ਪਿੰਡ ਦੇ ਵਿੱਚ ਹੁੰਦੇ ਆ, ਪਿੰਡਾਂ ਦਾ ਮਾਹੌਲ ਵਿਗਾੜ ਕੇ ਰੱਖਦੇ ਆ, ਉਹ ਆਪਦੇ ਬੰਦੇ ਖੜੇ ਕਰ ਲੈਂਦੇ ਆ, ਉਹਨਾਂ ਦੇ ਨਾਂ ਤੇ ਬੋਲੀ ਤੜਵਾ ਕੇ ਉਹਨਾਂ ਦੀ ਉਹ ਜ਼ਮੀਨ ਆਪ ਵਾਹੁੰਦੇ ਆ। ਇੱਕ ਤਾਂ ਉਹਦੇ 'ਚ ਉਹਨਾਂ ਨੂੰ ਉਹ ਫਾਇਦਾ ਹੋ ਜਾਂਦਾ ਵੀ ਮਾਮਲਾ ਉਹਦਾ ਜਿਹੜਾ ਠੇਕਾ ਹੁੰਦਾ ਉਹ ਘੱਟ ਤੇ ਰੱਖ ਲੈਂਦੇ ਆ। ਦੂਸਰੀ ਗੱਲ ਇਹ ਆ, ਜੇ ਕਿਸੇ ਪਿੰਡਾਂ ਦੇ ਵਿੱਚ ਭੁੱਲ ਚੁੱਕਿਆਂ ਦੇ ਵਿੱਚ ਦੇ ਵੀ ਦਿੰਦੇ ਐਸਸੀ ਵਰਗ ਨੂੰ ਜ਼ਮੀਨ ਉਹ ਉਹਨਾਂ ਦੇ ਹੱਕ ਦੀ, ਪਰ ਉੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਜਿਹੜੇ ਪੁਰਾਣੇ ਖਾਲੇ ਸੀ, ਨਹਿਰੀ ਪਾਣੀ ਆਉਂਦਾ ਸੀ, ਉਹ ਢਾਏ ਹੋਏ ਆ, ਮੋਟਰਾਂ ਉਹਨਾਂ ਦੇ ਵਿੱਚ ਹੈ ਨਹੀਂ ਗੇ। ਜਿਹੜੇ ਮੋਟਰਾਂ ਵਾਲਾ ਹਿੱਸਾ ਹੁੰਦਾ ਉਹ ਹਮੇਸ਼ਾ ਜ਼ਿਮੀਂਦਾਰਾਂ ਕੋਲ ਚਲਿਆ ਜਾਂਦਾ, ਤੇ ਜਦੋਂ ਜ਼ਮੀਨ ਉਹਨਾਂ ਨੂੰ ਮਿਲ ਵੀ ਜਾਂਦੇ, ਪਾਣੀ ਦਾ ਕੋਈ ਸਾਧਨ ਨਹੀਂ ਹੁੰਦਾ, ਉਹ ਫਿਰ ਕਿੱਥੇ ਉੱਥੇ ਪਾਣੀ ਦਾ ਪ੍ਰਬੰਧ ਕੀ ਕਰਨ? ਨਾ ਤਾਂ ਪੰਚਾਇਤਾਂ ਕੋਈ ਹੱਲ ਕਰਕੇ ਦਿੰਦੀਆਂ, ਨਾ ਸਰਕਾਰਾਂ ਇਸ ਪਾਸੇ ਵੱਲ ਨੂੰ ਤੁਰਦੀਆਂ। ਕਹਿ ਜ਼ਰੂਰ ਦਿੰਦੇ ਆ ਜਦੋਂ ਸਰਕਾਰ ਬਣਦੀ ਕਿ ਸਾਨੂੰ ਵੋਟਾਂ ਪਾਓ, ਸਾਡੀਆਂ ਸਰਕਾਰਾਂ ਸੱਥਾਂ 'ਚੋਂ ਚੱਲਣਗੀਆਂ, ਪਰ ਉਹ ਸੱਥਾਂ ਦੇ ਵਿੱਚ ਚੱਲਣਗੀਆਂ ਕਦੋਂ? ਸਾਡੇ ਤਾਂ ਲੋਕਾਂ ਨੂੰ ਬਿਲਕੁਲ ਹੀ ਇਹਨਾਂ ਨੇ ਦਰਕਨਾਰ ਕੀਤਾ ਹੋਇਆ, ਉਹਨਾਂ ਤੋਂ ਕੋਈ ਸੁਣਵਾਈ ਨਹੀਂ ਹੁੰਦੀ ਗਰੀਬ ਬੰਦੇ ਦੀ ਤਾਂ ਕਿਤੇ।
ਅੱਛਾ ਮੱਲਾ ਸਾਹਿਬ, ਜਿਹੜੀ ਤੁਹਾਡਾ ਮੈਨੀਫੈਸਟੋ ਆ, ਤੁਹਾਡੀ ਪਾਰਟੀ ਦੀਆਂ ਜਿਹੜੀਆਂ ਰੂਪਰੇਖਾ ਤੁਸੀਂ ਤਿਆਰ ਕਰ ਰਹੇ ਹੋ, ਮਜ਼ਦੂਰਾਂ ਦੀਆਂ, ਕਿਰਤੀਆਂ ਦੀਆਂ, ਕਾਮਿਆਂ ਦੀਆਂ, ਕਿਸਾਨਾਂ ਦੀਆਂ, ਉਹਦੇ ਵਿੱਚ ਹੋਰ ਕਿਹੜੀਆਂ ਗੱਲਾਂ ਬਾਤਾਂ?
ਦੇਖੋ, ਪਿੰਡਾਂ ਦੇ ਵਿੱਚ ਜਿਵੇਂ ਸੁਸਾਇਟੀਆਂ ਚੱਲਦੀਆਂ, ਕਾਰਪੋਰੇਟ ਸੁਸਾਇਟੀਆਂ ਜਿਹਨੂੰ ਕਹਿ ਦਿੰਦੇ ਆ ਇਹਦੇ ਵਿੱਚ ਹਰ ਵਾਰ ਦੁਕਾਨਦਾਰ ਵੀ ਇਹ 'ਚ ਮੈਂਬਰ ਬਣੇ ਹੋਏ ਆ ਬਹੁਤ ਸਾਰੇ ਪਿੰਡਾਂ ਦੇ, ਮੇਰੇ ਪਿੰਡ 'ਚ ਵੀ ਹੈਗੇ, ਹੋਰ ਪਿੰਡਾਂ 'ਚ ਵੀ ਹੋਣਗੇ, ਜਦ ਕਿ ਕਿਸਾਨਾਂ ਤੋਂ ਜੋ ਹੈਗਾ ਹੈਗੇ ਹੀ ਆ।
ਜੀ,
ਪਰ ਉੱਥੇ ਇੱਕ ਸਵਾਲ ਇਹ ਵੀ ਉੱਠਦਾ ਕਿ ਇੱਕ ਜਿਹੜਾ ਮਜ਼ਦੂਰ ਵਰਗ ਪਿੰਡ ਦੇ ਵਿੱਚ ਰਹਿੰਦਾ, ਜਿਹਦੀਆਂ ਵੋਟਾਂ ਦੇ ਨਾਲ ਐਮਐਲਏ ਵੀ ਬਣਦੇ ਆ, ਐਮਪੀ ਵੀ ਬਣਦੇ ਆ, ਪਿੰਡਾਂ ਦੀਆਂ ਪੰਚਾਇਤਾਂ ਵੀ ਚੋਣ ਹੁੰਦੀਆਂ, ਉਹਨਾਂ ਦਾ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਨੁਮਾਇੰਦਗੀ ਨਹੀਂ ਮਿਲਦੀ। ਪਹਿਲਾਂ ਇੱਕ ਮੈਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਨਾ ਥੋੜ੍ਹਾ ਇਹਨਾਂ ਨੂੰ ਮੈਂਬਰ ਬਣਾਇਆ ਜਾਂਦਾ ਸੀ, ਜਿਹਦੇ ਵਿੱਚ ਇਹਨਾਂ ਨੂੰ 9000 ਰੁਪਏ ਤੱਕ ਕਰਜ਼ਾ ਮਿਲਦਾ ਹੁੰਦਾ ਸੀ। ਪਹਿਲਾਂ ਕਹਿੰਦੇ 3500 ਸੀ, ਫਿਰ 5 ਹੋ ਗਿਆ, ਫਿਰ 9 ਹੋ ਗਿਆ।
ਜਦੋਂ ਹੁਣ ਕਰਜ਼ੇ ਮਾਫ ਹੁੰਦੇ ਸੀ ਉਹਨਾਂ ਦੇ ਵਿੱਚ ਕੈਪਟਨ ਸਰਕਾਰ ਦੇ ਮੌਕੇ ਜੇ ਕਿਸਾਨਾਂ ਦੇ ਕਰਜ਼ਾ ਮਾਫ ਹੋਣ ਦੇ ਨਾਲ ਨਾਲ ਜਿਹੜਾ ਮਜ਼ਦੂਰਾਂ ਦਾ 9-9 ਹਜ਼ਾਰ ਦਾ ਕਰਜ਼ਾ ਸੀ ਉਹ ਮਾਫ ਹੋਇਆ, ਪਰ ਉੱਥੇ ਆ ਕੇ ਵੀ ਇੱਕ ਇਹਨਾਂ ਨੇ ਗੇਮ ਕਰਤੀ, ਉਹਨਾਂ ਦਾ ਕਰਜ਼ਾ ਮਾਫ ਕਰਕੇ ਨਾਲ ਹੀ ਉਹਨਾਂ ਦੀਆਂ ਕਾਪੀਆਂ ਖਤਮ ਕਰਤੀਆਂ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਇਸਤੇਮਾਲ ਨਹੀਂ ਕੀਤਾ ਜਾਏਗਾ, ਉਹਨਾਂ ਨੂੰ ਕੋਈ ਬਾਅਦ ਦੇ ਵਿੱਚ ਕਰਜ਼ਾ ਨਹੀਂ ਮਿਲਿਆ।
ਕੈਪਟਨ ਅਮਰਿੰਦਰ ਸਿੰਘ ਨੇ ਕਰੇ ਜੀ। ਅੱਛਾ,
ਸੋ ਲਾਸਟ ਤੇ ਮੈਂ ਫਿਰ ਇੱਕ ਵਾਰ Fikarmand media ਦੀ ਟੀਮ ਦਾ ਜਿਹੜਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਦਾ।